ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਵੀ ਨਜ਼ਰ ਆ ਰਹੇ ਨੇ, ਤਾਂ ਇੱਥੇ ਜਨਾਨੀਆਂ ਵੀ ਪੌੜੀਆਂ ਨੂੰ ਹੱਥ ਪਾ ਪਾ ਬੈਠੀਆਂ ਨੇ। ਦਰਅਸਲ ਇੱਥੇ ਭੀੜ ਹੀ ਇੰਨੀ ਵੱਧ ਗਈ ਕਿ ਲੋਕਾਂ ਦਾ ਬੁਰਾ ਹਾਲ ਹੋ ਗਿਆ। amritsar ਦੇ ਹਲਕਾ ਮਜੀਠਾ ਦੀ ਤਹਿਸੀਲ ਕੰਪਲੈਕਸ ਵਿੱਚ ਉਸ ਸਮੇਂ ਭਾਜੜ ਮਚ ਗਈ ਜਦੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ ਦੇ ਅਖੀਰਲੇ ਦਿਨ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਏ ਲੋਕ ਉੱਥੇ ਖੱਜਲ ਖੁਆਰ ਹੋਏ। ਨਾ ਤਾਂ ਉੱਥੇ ਕੋਈ ਵੱਖਰੀਆਂ ਲਾਈਨਾਂ, ਬੰਦਿਆਂ ਵਾਲੀਆਂ ਲਾਈਨਾਂ ਦੇ ਵਿੱਚ ਜਨਾਨੀਆਂ ਨੂੰ ਲਗਾਇਆ ਗਿਆ, ਜਿਸ ਕਰਕੇ ਲੋਕ ਬੇਹਾਲ ਹੋ ਗਏ।
ਅੰਦਰ ਬਾਬਾ ਜੀ ਕੋਈ ਹਾਲ ਨਹੀਂ ਜੇ, ਕੋਈ ਪ੍ਰਬੰਧ ਨਹੀਂ ਅੰਦਰ ਦਾ, ਬਹੁਤ ਬੁਰਾ ਹਾਲ ਆ।
ਕਿਹੜੀ ਜਗ੍ਹਾ ਹੈ?
ਅੰਦਰ ਜਿਹੜੀਆਂ ਜਿੱਥੇ ਫਾਈਲਾਂ ਜਮ੍ਹਾਂ ਹੁੰਦੀਆਂ, ਵਾਰਡ ਨੰਬਰ 1 ਤੇ ਕਮਰਾ ਨੰਬਰ 1, ਵਾਰਡ ਨੰਬਰ 10 ਆ।
ਕੀ ਨਾਂ ਕੀ ਤੁਹਾਡਾ?
ਤੇ ਗੁਰਜਸ ਸਿੰਘ ਮੇਰਾ ਨਾਂ, ਨੰਗਲ ਪੰਨੂਆਂ ਮੇਰਾ ਪਿੰਡ ਆ। ਤੇ ਮੈਂ ਫਾਈਲ ਜਮ੍ਹਾਂ ਕਰਾਉਣ ਗਿਆ ਆਪਣੀ ਤੇ ਮੇਥੋਂ ਨਹੀਂ ਜਮ੍ਹਾਂ ਹੋਈ ਫਾਈਲ ਦਾ ਮੈਨੂੰ ਨਹੀਂ ਪਤਾ ਕਿੱਥੇ ਗਈ, ਪਰ ਮੈਂ ਆਪਣੀ ਜਾਨ ਬਚਾ ਕੇ ਮਸਾਂ ਨਿਕਲਿਆ, ਪਿਓ ਸਾਹ ਹੀ ਨਹੀਂ ਆਉਣ ਡਿਆ ਅੰਦਰ, ਤੇ ਅੰਦਰ ਕਈ ਗਸ਼ਕ ਆ ਕੇ ਡਿੱਗਣ ਡਏ ਨੇ।
ਇਹ ਮਜੀਠਾ ਬਲਾਕ ਹੈ ਜੀ, ਇੱਥੇ ਕੋਈ 90-100 ਪਿੰਡ ਦੇ ਕਾਗਜ਼ ਦਾਖਲ ਹੋਣੇ। ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਿਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਔਰ ਧੀਆਂ ਭੈਣਾਂ ਦੀ ਕੋਈ ਵੱਖਰੀ ਲਾਈਨ ਨਹੀਂ, ਬੰਦਿਆਂ ਦੀ ਕੋਈ ਵੱਖਰੀ ਲਾਈਨ ਨਹੀਂ, ਇੱਕ ਦੂਜੇ ਨੂੰ ਧੱਕੇ ਪੈਣ ਦੇ। ਉਹ ਆਪ ਹੀ ਇੱਕ ਲੜਾਈ ਦਾ ਕਾਰਨ ਬਣ ਸਕਦਾ। ਤਿੰਨ ਚਾਰ ਬੰਦੇ ਬੇਹੋਸ਼ ਹੋਏ ਆ, ਉਹ ਉੱਥੇ ਖਿੜਕੀ ਟੁੱਟ ਗਈ। ਮੈਨੂੰ ਇਹ ਨਹੀਂ ਸਮਝ ਆ ਰਹੀ, ਇੱਥੇ ਤਾਂ ਸ਼ਾਇਦ ਬੱਸ ਸਟੈਂਡ 'ਚ ਇੰਨਾ ਰਸ਼ ਨਹੀਂ ਹੁੰਦਾ ਬੱਸ ਚੜ੍ਹਨ ਵੇਲੇ, ਜੋ ਹਾਲਾਤ ਇੱਥੇ ਕਾਗਜ਼ ਦਾਖਲ ਕਰਾਉਣ ਲਈ ਕਰਾਏ। ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਆ ਜੱਦੋ ਜਹਿਦ ਨਾਲ, ਤੇ ਅੰਦਰ ਕੀ ਹਾਲ ਹੋਣਾ? ਅੰਦਰ ਗੇੜਾ ਕੱਢ ਕੇ ਆਇਓ, 3-3 4-4 ਫੁੱਟ ਦੀਆਂ ਗਲੀਆਂ ਨੇ ਔਰ 4-4 ਫੁੱਟ ਗਲੀਆਂ 'ਚ ਘੱਟੋ ਘੱਟ ਨਹੀਂ ਤੇ 1000 ਬੰਦਾ ਅੰਦਰ ਵਾੜਿਆ ਹੋਇਆ ਆ। ਮੇਰੇ ਰੌਲਾ ਪਾਉਣ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਹੈ, ਮਗਰ ਜਿਹੜੇ ਧੁੱਪੇ ਖਿਲਾਰੇ ਸੀ ਉਹ ਕੋਈ ਕੀ ਸਿਸਟਮ ਹੈ ਇੱਥੇ, ਪ੍ਰਬੰਧ ਕੀ ਹੈ? ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕਿ ਲੋਕਾਂ ਦੀਆਂ ਪੱਗਾਂ ਲੱਥਣ ਡੀਆਂ, ਬੇਹੋਸ਼ ਹੋਣ ਡਿਆ, ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ। ਰੱਬ ਨਾ ਕਰੇ ਕੋਈ ਹੋਰ ਭੱਜਦੜ ਮੱਚ ਜੇ ਤੇ ਸ਼ਾਇਦ ਨਿਕਲਣ ਦਾ ਰਾਹ ਕੋਈ ਨਹੀਂ। ਐਡਾ ਫੇਲ ਪ੍ਰਬੰਧ, ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਹੈ ਕਿ ਲੋਕਤੰਤਰ ਕਿਤੇ ਨਾ ਕਿਤੇ ਉਹਦਾ ਗਲਾ ਘੁੱਟਦੀ। ਨਹੀਂ ਤਾਂ ਇਲੈਕਸ਼ਨ ਹੋਣੀ ਆ, 90 ਪਿੰਡ, 90 ਪਿੰਡ ਦਾ ਮਤਲਬ ਤੁਸੀਂ ਵੇਖ ਲਓ ਹਜ਼ਾਰਾਂ 'ਚ ਕਾਗਜ਼ ਦਾਖਲ ਹੋਣੇ ਇੱਥੇ। ਕੀ ਇਹ ਹੈ ਇੱਥੇ ਕੋਈ ਹਜ਼ਾਰਾਂ 'ਚ ਕਾਗਜ਼ ਦਾਖਲ ਕਰਾਉਣ ਦਾ? ਸਵੇਰੇ ਮੈਂ ਇੱਕ ਵੀਡੀਓ ਸ਼ੇਅਰ ਕੀਤੀ, ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਵਾੜ ਰਹੇ ਸੀ ਜਿਹੜੇ ਰੂਲਿੰਗ ਪਾਰਟੀ ਦੇ, ਰੌਲਾ ਪਿਆ, ਹੁਣ ਬੰਦ ਕੀਤਾ ਜਾ ਕੇ। ਮਗਰ ਕੀ ਇਹ ਪਾਰਦਰਸ਼ੀ ਤਰੀਕੇ ਨਾਲ ਕਿਹੜੀ
ਇਸ ਤਰ੍ਹਾਂ ਦਾ ਰਵੱਈਆ ਕਿਉਂ ਅਪਣਾਇਆ ਜਾ ਰਿਹਾ, ਕਿਉਂ ਵੱਖ ਵੱਖ ਕੀਤਾ?
ਤੁਸੀਂ ਐ ਕਰੋ, 10 ਮਿੰਟ ਧੁੱਪ 'ਚ ਖਲੋ ਜਾਓ, ਤੁਸੀਂ ਆਪ ਵੇਖ ਲਿਓ ਕਾਗਜ਼ ਕਿਹੜੇ ਦਾਖਲ ਕਰਾਉਂਗੇ ਤੁਸੀਂ।
ਜ਼ੀਰੋ ਪ੍ਰਬੰਧ, ਫੇਲ ਪ੍ਰਬੰਧ, ਔਰ ਪ੍ਰਬੰਧ ਇਸ ਤਰੀਕੇ ਨਾਲ ਬਾਹਰ ਖਬਰ ਆਈ ਆ, ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ, ਕਿਸੇ ਦੇ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਣੇ ਸੀ। ਹੁਣ ਗਰੀਬ ਬੰਦਾ ਜਿਹੜਾ ਐਸਸੀ ਸਰਪੰਚ ਖਲੋਤਾ ਹੈ, ਉਹਦਾ ਮਸਾ ਉਹਨੇ ਇੱਕ ਲੈ ਕੇ ਆਇਆ, ਜੇ ਉਹਦੇ ਪੈਸੇ ਲੈ ਕੇ ਭੱਜ ਗਏ, ਕਾਗਜ਼ ਲੈ ਕੇ ਭੱਜ ਗਏ, ਉਹਨੇ ਕਿਹੜਾ ਦਾਖਲ ਕਰਾਉਣਾ?
ਦੇਖਿਆ ਜਾ ਰਿਹਾ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਸਮੇਂ ਕਈ ਥਾਵਾਂ ਦੇ ਉੱਤੇ ਝੜਪ ਵਾਲੀਆਂ ਖਬਰਾਂ ਸਾਹਮਣੇ ਆਈਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।